ਜਿਹੜੀ 메ਨ ਬਾਜ਼ਾਰ ਦੇ ਵਿੱਚ ਸੜਕ ਰਹਿ ਗਈ ਆਪਾਂ ਨੂੰ ਪਤਾ ਹੀ ਹੈ ਵੀ ਜੋ ਪਿਛੇ ਜਿਹੜਾ ਆਪਾਂ ਕੰਮ ਕਰਾਇਆ ਸੀਗਾ ਮਸ਼ੂੜਾ ਰੋਡ ਤੋਂ ਲੈ ਕੇ 메ਨ ਸਮਰਾਲਾ ਰੋਡ ਆ ਜਿਹੜਾ ਮਸ਼ੂੜਾ ਵਾਲੀ ਸੜਕ ਉਹ ਤੋਂ ਬਾਅਦ ਜਿਹੜਾ ਸਮਰਾਲਾ ਦਾ ਕਾਫੀ ਹਿੱਸਾ ਬਚਦਾ ਰਹਿ ਗਿਆ ਸੀਗਾ ਹੈ ਨਾ ਉਹ ਤੋਂ ਬਾਅਦ 메ਨ ਬਾਜ਼ਾਰ ਰਹਿ ਗਿਆ ਤੇ ਬਾਕੀ ਹਟਾਂ ਵਾਲੇ ਪਾਸੇ ਇਹ ਸਾਰੀ ਜਿਹੜੀ ਸੜਕ ਦਾ ਜਿਹੜਾ ਕੰਮ ਆ ਉਹ ਅੱਜ ਸ਼ੁਰੂ ਹੋਣ ਲੱਗਿਆ ਤੇ ਵਾਸਤੇ 6 ਕਰੋੜ ਰੁਪਏ ਮਨਜ਼ੂਰ ਹੋਇਆ ਤੇ ਅੱਜ ਕੰਮ ਸਟਾਰਟ ਹੋ ਜੂਗਾ ਕਿਉਂਕਿ ਸਾਨੂੰ ਵੀ ਇਹ ਵੀ ਸਿੱਤੂ-ਛਿੱਤੀ ਇਹ ਸੜਕ ਬਣ ਜੂਗੀ ਕਿਉਂਕਿ ਜਿਆਦਾ ਤੋਂ 10-15 ਦਿਨਾਂ ਤੱਕ ਦੇਖੀ ਇੱਕੋ ਠੰਡ ਦਾ ਮੌਸਮ ਸ਼ੁਰੂ ਹੋ ਜਾਣਾ ਤੇ ਸੜਕ ਨੂੰ ਦੀ ਬਣਨੀ ਹੈਗੀ ਨਹੀਂ ਵੀ ਸਾਨੂੰ ਡੀਕ ਕਰਨੀ ਪਈ ਸੀ ਲਗਭਗ ਮਾਰਤ ਤੱਕ ਦੀ ਤੇ ਅੱਜ ਇਹ ਜਿਹੜਾ ਸੜਕ ਜਿਹੜਾ ਅੱਜ ਜਿਹਦਾ ਕੰਮ ਸ਼ੁਰੂ ਹੋਣ ਲੱਗਿਆ ਮੈਂ ਮੁਆਫੀ ਵੀ ਦਿੰਦਾ ਸ਼ਹਿਰ ਵਾਸੀਆਂ ਨੂੰ ਕਿ ਜਦੋਂ ਵੀ ਹੁਣ ਸੜਕ ਟੁੱਟਣੀ ਸ਼ੁਰੂ ਹੋ ਗਈ ਸੀ ਇਸ ਦੇ ਵਿੱਚ ਤੇ ਟਾਈਮ ਸਰ ਸੜਕ ਦੀ ਜਿਹੜੀ ਬਣਾਈ ਹੈ ਸ਼ੁਰੂ ਕਰ ਲਈ ਆ ਤੇ ਦਲ ਦੀ ਗਮ ਜਿਹੜਾ ਪੂਰਾ ਕਰ ਦਵਾਂਗੇ ਇਹ ਸਮਰਾਲੇ ਦੀ ਹਦੂਦ ਪੁੱਛਿਆ ਜਿਹੜੀ ਉਹੀ ਕਰ ਰਹੇ ਆ ਜੇ ਸਮਰਾਲੇ ਤੋਂ ਬਾਹਰ ਨੂੰ ਨਹੀਂ ਸਮਰਾਲੇ ਦੀ ਹਦੂਦ ਇਹ ਕਿਸ ਤਰ੍ਹਾਂ ਦੇ ਲੱਗਦਾ ਸਮਰਾਲੇ ਦੇ ਬਾਹਰਲੀ ਸਾਈਡ ਤੇ ਦੂਜੇ ਪਾਸੇ ਜਿਹੜਾ ਆਪਣੇ ਜੇ ਮਸਟਰ ਅਪਲਗਰੀਆ ਟਾਣ ਵਾਲੀ ਸੜਕ ਤਾਂ ਲਗਭਗ ਉਹ ਜਿਹੜਾ ਸੈਕੰਡਰੀ ਸਕੂਲ ਆ ਉੱਥੇ ਤੱਕੇ ਛਲ ਕੇ ਸਾਰੀ ਵੀ ਸਾਰੀ ਬਣਨੀ ਹੈ ਮਸਟਰ ਰੋਡ ਤੋਂ ਕਿੱਥੇ ਤਾਈਏ ਮਸਟਰ ਵਾਲਾ ਰੋਡ ਦੇ ਵਿੱਚ ਜਿੱਮੇ ਜਿੱਥੋਂ ਸ਼ੁਰੂਆਤ ਹੁੰਦੀ ਹੈ ਜਿੱਥੇ ਪਿਛਲੀ ਸੜਕ ਛੱਡ ਕੇ ਗਏ ਨੇ ਜਿੰਨੀ ਵੀ ਸੜਕੇ ਰਹਿੰਦੀ ਆ ਉਹ ਸਾਰੀ ਸਾਰੀ ਪੂਰੀ ਇਹ ਇਹ ਸਾਰੀ ਸੜਕ ਨਵੀਂ ਬਣ ਲਗੀ ਹੈ ਤੇ ਇਸ ਤੋਂ ਅਗਲਾ ਪ੍ਰੋਜੈਕਟ ਜਿਹੜਾ ਕਿ ਤਿਆਰੀ ਹੈ ਇਹ ਤੋਂ ਬਗੈਰ ਜਿਹੜੀਆਂ ਦੂਜੀਆਂ ਦੋ ਸੜਕਾਂ ਸਾਡੀ ਹੈਗੀਆਂ ਜੇ ਮੈਂ ਬੱਲ ਕੜਾ ਚਾਵਾ ਰੋਡ ਦੀ ਚਾਵਾ ਰੋਡ ਦਾ ਜਿਹੜਾ ਟਾਈਮ ਪੀਰੀਡ ਆ ਸੜਕ ਦਾ ਉਹ ਅਗਲੇ ਸਾਲ ਪੂਰਾ ਹੋ ਰਿਹਾ ਤੇ ਕੁਝ ਕਿ ਟੋਏ ਪਏ ਨੇ ਕਿ ਉਹ ਸੱਤਾ ਕਾਫੀ ਹੋਈਆਂ ਨੇ ਤੇ ਉੱਥੇ ਜਿਹੜਾ ਮੇਨ ਪੈਚ ਵਰਕ ਆ ਉਹਦਾ ਪੈਚ ਵਰਕ ਕਰਵਾਉਣਾ ਜੀ ਨਾਲ ਜਿਹੜੀ ਮੇਨ ਬਾਜ਼ਾਰ ਦੇ ਵਿੱਚ ਸੜਕ ਰਹਿ ਗਈ ਆ ਪਾਨੂੰ ਪਤਾ ਹੀ ਆ ਵੀ ਜੋ ਪਿਛੇ ਜਿਹੜਾ ਆਪਾਂ ਕੰਮ ਕਰਾਇਆ ਸੀਗਾ ਮਛੋੜਾ ਰੋਡ ਤੋਂ ਲੈ ਕੇ ਮੇਨ ਸਿਮਰਾਲਾ ਰੋਡ ਆ ਜਿਹੜਾ ਮਛੋੜਾ ਵਾਲੀ ਸੜਕ ਉਹ ਤੋਂ ਬਾਅਦ ਜਿਹੜਾ ਸਮਰਾਲਾ ਵਾਲਾ ਕਾਫੀ ਹਿੱਸਾ ਬਚਦਾ ਰਹਿ ਗਿਆ ਸੀਗਾ ਨਾ ਉਹ ਤੋਂ ਬਗੈਰ ਮੇਨ ਬਾਜ਼ਾਰ ਰਹਿ ਗਿਆ ਤੇ ਬਾਕੀ ਏਟਾਂ ਵਾਲੇ ਪਾਸੇ ਇਹ ਸਾਰੀ ਜਿਹੜੀ ਸ਼ਰਤਦਾਰ ਜਿਹੜਾ ਕੰਮ ਆ ਉਹ ਅੱਜ ਸ਼ੁਰੂ ਹੋਣ ਲੱਗਿਆ ਤੇ ਵਾਸਤੇ 6 ਕਰੋੜ ਰੁਪਏ ਮਨਜ਼ੂਰ ਹੋਇਆ ਤੇ ਅੱਜ ਕੰਮ ਸਟਾਰਟ ਹੋ ਜੂਗਾ ਕਿਉਂਕਿ ਸਾਨੂੰ ਵੀ ਆ ਵੀ ਸਿਤੂ ਸਿਤਿਏ ਸ਼ਰਤ ਬਣ ਜੂ ਕਿਉਂਕਿ ਜਿਆਦਾ ਤੋਂ 10-15 ਦਿਨਾਂ ਤੱਕ ਪੇਟੀ ਇੱਕੋ ਠੰਡ ਦਾ ਮੌਸਮ ਸ਼ੁਰੂ ਹੋ ਜਾਣਾ ਤੇ ਸੜਕ ਦੀ ਨੀ ਬਣਨੀ ਹੈਗੀ ਨਹੀਂ ਤੇ ਸਾਨੂੰ ਡੀ ਕਰਨੀ ਪਈ ਸੀ ਲਗਭਗ ਮਾਰਚ ਤੱਕ ਦੀ ਤੇ ਅੱਜ ਇਹ ਜਿਹੜਾ ਸੜਕਾ ਜਿਹੜਾ ਅੱਜ ਜਿਹਦਾ ਕੰਮ ਸ਼ ਮਮਾ ਬਾਅਦ ਤੋਂ ਵੀ ਨਾ ਸ਼ਹਿਰ ਵਸਕੇ ਨੂੰ ਵੀ ਜਦੋਂ ਵੀ ਹੁਣ ਸੜਕ ਟੁੱਟਣੀ ਸ਼ੁਰੂ ਹੋ ਗਈ ਸੀ ਇਸ ਦੇ ਵਿੱਚ ਤੇ ਟਾਈਮ ਸਰ ਸੜਕ ਦੀ ਜਿਹੜੀ ਬਣਾਈ ਹੈ ਸ਼ੁਰੂ ਕਰ ਲਈ ਆ ਤੇ ਜਲਦੀ ਇਹ ਕੰਮ ਜਿਹੜਾ ਪੂਰਾ ਕਰ ਦਵਾਂਗੇ ਇਹ ਸਮਰਾਲੇ ਦੀ ਹਦੂਦ ਪੁੱਛਿਆ ਜਿਹੜੀ ਉਹੀ ਕਰ ਰਹੇ ਆ ਜੇ ਸਮਰਾਲੇ ਤੋਂ ਬਾਹਰ ਨੂੰ ਨਹੀਂ ਇਹ ਸਮਰਾਲੇ ਦੀ ਹਦੂਦ ਇਹ ਕਿਸ ਤਰ੍ਹਾਂ ਦੇ ਲੱਗਦਾ ਸਮਰਾਲੇ ਦੇ ਬਾਹਰਲੀ ਸਾਈਡ ਤੇ ਦੂਜੇ ਪਾਸੇ ਜਿਨ੍ਹਾਂ ਆਪਣੇ ਜੇ ਅਪੀਲ ਕਰੀਏ ਟਾਂ ਵਾਲੀ ਸੜਕ ਤਾਂ ਲਗਭਗ ਉਹ ਜਿਹੜਾ ਸੈਕੰਡਰੀ ਹਰ ਸਕੂਲ ਆ ਉੱਥੇ ਤੱਕ ਇਹ ਸੜਕ ਸਾਰੀ ਵੀ ਸਾਰੀ ਬਣਨੀ ਹੈ ਇਹ ਮੱਠਵੜ ਘੋੜ ਤੋਂ ਕਿੱਥੇ ਤੱਕ ਬਣਨੀ ਹੈ ਮਸ਼ਹੌਰਾ ਰੋਡ ਦੇ ਵਿੱਚ ਜਿਵੇਂ ਜਿੱਥੋਂ ਸ਼ੁਰੂਆਤ ਹੁੰਦੀ ਹੈ ਜਿੱਥੇ ਪਿਛਲੀ ਸੜਕ ਛੱਡ ਕੇ ਗਏ ਨੇ ਜਿੰਨੀ ਵੀ ਸੜਕ ਰਹਿੰਦੀ ਹੈ ਉਹ ਸਾਰੀ ਸਾਰੀ ਪੂਰੀ ਨਹੀਂ ਨਹੀਂ ਇਹ ਸਾਰੀ ਸੜਕ ਨਵੀਂ ਬਣ ਲਗੀ ਹੈ ਤੇ ਇਸ ਤੋਂ ਅਗਲਾ ਪ੍ਰੋਜੈਕਟ ਜਿਹੜਾ ਤਿਆਰੀ ਹੈ ਇਹ ਤੋਂ ਬਗੈਰ ਜਿਹੜੀਆਂ ਦੂਜੀਆਂ ਦੋ ਸੜਕਾਂ ਸਾਡੀ ਹੈਗੀਆਂ ਜੇ ਮੈਂ ਗੱਲ ਕਰਾਂ ਚਾਵਾ ਰੋਡ ਦੀ ਚਾਵਾ ਰੋਡ ਦਾ ਜਿਹੜਾ ਟਾਈਮ ਪੀਰੀਅਡ ਹੈ ਸੜਕ ਦਾ ਉਹ ਅਗਲੇ ਸਾਲ ਪੂਰਾ ਹੋ ਰਿਹਾ ਤੇ ਕੁਝ ਕੁ ਟੋਏ ਪਏ ਨੇ ਕਿ ਬਸਤਾ ਕਾਫੀ ਹੋਈਆਂ ਨੇ ਤੇ ਉੱਥੇ ਜਿਹੜਾ ਮੇਨ ਪੈਚ ਵਰਕਾ ਉਹਦਾ ਪੈਚ ਲੱਗ ਕਰਵਾਉਣਾ ਜੀ ਨਾਲ ਜਿਹੜੀ 메ਨ ਬਾਜ਼ਾਰ ਦੇ ਵਿੱਚ ਸੜਕ ਰਹਿ ਗਈ ਆਪਾਂ ਨੂੰ ਪਤਾ ਹੀ ਹੈ ਵੀ ਜੋ ਪਿੱਛੇ ਜਿਹੜਾ ਆਪਾਂ ਕੰਮ ਕਰਾਇਆ ਸੀਗਾ ਮਸ਼ਵਾਲਾ ਰੋਡ ਤੋਂ ਲੈ ਕੇ 메ਨ ਸਮਰਾਲਾ ਰੋਡ ਆ ਜਿਹੜਾ ਮਸ਼ਵਾਲਾ ਵਾਲੀ ਸੜਕ ਉਹ ਤੋਂ ਬਾਅਦ ਜਿਹੜਾ ਸਮਰਾਲਾ ਵਾਲਾ ਕਾਫੀ ਹਿੱਸਾ ਬਚਦਾ ਰਹਿ ਗਿਆ ਸੀਗਾ ਹਨਾ ਉਹ ਤੋਂ ਬਾਅਦ 메ਨ ਬਾਜ਼ਾਰ ਰਹਿ ਗਿਆ ਤੇ ਬਾਕੀ ਹਟਾਂ ਵਾਲੇ ਪਾਸੇ ਇਹ ਸਾਰੀ ਜਿਹੜੀ ਸੜਕ ਦਾ ਜਿਹੜਾ ਕੰਮ ਆ ਉਹ ਅੱਜ ਸ਼ੁਰੂ ਹੋਣ ਲੱਗਿਆ ਤੇ ਵਾਸਤੇ 6 ਕਰੋੜ ਰੁਪਏ ਮਨਜ਼ੂਰ ਹੋਇਆ ਤੇ ਅੱਜ ਕੰਮ ਸਟਾਰਟ ਹੋ ਜੂਗਾ ਕਿਉਂਕਿ ਸਾਨੂੰ ਵੀ ਇਹ ਵੀ ਸਿੱਤੂ-ਸਿੱਤੂ ਇਹ ਸ਼ਰਤ ਬਣ ਜੂਗੀ ਕਿਉਂਕਿ ਜਿਆਦਾ ਤੋਂ 10-15 ਦਿਨਾਂ ਤੱਕ ਦੇਖੀ ਇੱਕ ਠੰਡ ਦਾ ਮੌਸਮ ਸ਼ੁਰੂ ਹੋ ਜਾਣਾ ਤੇ ਸੜਕ ਨੀਤੀ ਬਣਨੀ ਹੈਗੀ ਨਹੀਂ ਤੇ ਸਾਨੂੰ ਰੀ ਕਰਨੀ ਪਈ ਸੀ ਲੰਬਕ ਮਾਰਚ ਤੱਕ ਦੀ ਤੇ ਅੱਜ ਇਹ ਜਿਹੜਾ ਸੜਕਾ ਜਿਹੜਾ ਅੱਜ ਜਿਹਦਾ ਕੰਮ ਸ਼ੁਰੂ ਹੋਣ ਲੱਗਿਆ ਮਵਾਬਕਾਤ ਵੀ ਦਿੰਦਾ ਸ਼ਹਿਰ ਵਸੇ ਨੂੰ ਵੀ ਜਦੋਂ ਵੀ ਹੁਣ ਸੜਕ ਟੁੱਟਣੀ ਸ਼ੁਰੂ ਹੋ ਗਈ ਸੀ ਇਸ ਦੇ ਵਿੱਚ ਤੇ ਟਾਈਮ ਸਰ ਸੜਕ ਦੀ ਜਿਹੜੀ ਬਣਾਈ ਹੈ ਸ਼ੁਰੂ ਕਰ ਲਈ ਆ ਤੇ ਜਲਦੀ ਜਿਹੜਾ ਜਿਹੜਾ ਪੂਰਾ ਕਰ ਦਵਾਂਗੇ ਇਹ ਸਮਰਾਲੇ ਦੇ ਦੂਜੇ ਪੁੱਛੇ ਜਿਹੜੀ ਉਹੀ ਕਰ ਰਹੇ ਆ ਜੇ ਸਮਰਾਲੇ ਤੋਂ ਬਾਹਰ ਨੂੰ ਇਹ ਜੇ ਨਹੀਂ ਸਮਰਾਲੇ ਦੀ ਹਦੂਦ ਇਹ ਕਿਸ ਤਰ੍ਹਾਂ ਦੇ ਲੱਗਦਾ ਸਮਰਾਲੇ ਦੇ ਬਾਹਰਲੀ ਸਾਈਡ ਤੇ ਦੂਜੇ ਪਾਸੇ ਜਿਨ੍ਹਾਂ ਆਪਣੇ ਜੇ ਮਸ ਅਪੀਲ ਕਰੀਏ ਟਾਲ ਵਾਲੀ ਸੜਕ ਤਾਂ ਲਗਭਗ ਉਹ ਜਿਹੜਾ ਸੈਕੰਡਰੀ ਹਰ ਸਕੂਲ ਆ ਉੱਥੇ ਤੱਕੇ ਛਲ ਕੇ ਸਾਰੀ ਵੀ ਸਾਰੀ ਬਣਨੀ ਹੈ ਇਹ ਮੱਛੜ ਰੋਡ ਦੇ ਵਿੱਚ ਜਿੱਥੇ ਪਾਣੀ ਹੈ ਮੱਛੜਾ ਰੋਡ ਦੇ ਵਿੱਚ ਜਿੱਦੇ ਜਿੱਥੋਂ ਸ਼ੁਰੂਆਤ ਹੁੰਦੀ ਹੈ ਜਿੱਥੇ ਪਿਛਲੀ ਸੜਕ ਛੱਡ ਕੇ ਗਏ ਨੇ ਜਿੰਨੀ ਮਿਸਰਕੇ ਰਹਦੀ ਆ ਉਹ ਸਾਰੀ ਸਾਰੀ ਪੂਰੀ ਨਹੀਂ ਪਰ ਬਣ ਰਹੀ ਹੈ ਵਿੱਚ ਪੈਚ ਵਰਕ ਨਹੀਂ ਨਹੀਂ ਇਹ ਸਾਰੀ ਸੜਕ ਨਵੀਂ ਬਣ ਲਗੀ ਹੈ ਤੇ ਇਸ ਤੋਂ ਅਗਲਾ ਪ੍ਰੋਜੈਕਟ ਜਿਹੜਾ ਤਿਆਰੀ ਹੈ ਇਹ ਤੋਂ ਬਗੈਰ ਜਿਹੜੀਆਂ ਦੂਜੀਆਂ ਦੋ ਸੜਕਾਂ ਸਾਡੀ ਹੈਗੀਆਂ ਜੇ ਮੈਂ ਗੱਲ ਕਰਾਂ ਚਾਵਾ ਰੋਡ ਦੀ ਚਾਵਾ ਰੋਡ ਦਾ ਜਿਹੜਾ ਟੈਂਪਰੀਟਾ ਸੜਕ ਦਾ ਉਹ ਅਗਲੇ ਸਾਲ ਪੂਰਾ ਹੋ ਰਿਹਾ ਤੇ ਕੁਝ ਕਿ ਟੋਏ ਪਏ ਨੇ ਕਿ ਬਸੱਤਾ ਕਾ ਵੀ ਹੋਈਆਂ ਨੇ ਤੇ ਉੱਥੇ ਜਿਹੜਾ ਮੇਨ ਪੈਚ ਵਰਕ ਆ ਉਹਦਾ ਪੈਚ ਵਰਕ ਕਰਵਾਉਣਾ ਜੀ ਨਾਲ